ਲੋਕਾਂ ਦਾ ਅੰਧ ਵਿਸ਼ਵਾਸ ਆ।
ਉਹ ਬਿਮਾਰੀ ਲੱਗੀ ਆ ਦਰਖਤਾਂ ਨੂੰ, ਟਿੱਡੇ ਜਿਹੇ ਬਣ ਕੇ।
ਟਿੱਡੇ ਜੇ ਬੈਠੇ ਆ। ਹੈਲੋ, ਕਿਵੇਂ ਬਾਈ? ਉਹ ਅਸੀਂ ਇੱਥੇ ਆਏ ਸੀ, ਉਹ ਪਾਣੀ ਆ ਦੇਖਣ, ਕਹਿੰਦੇ ਪਾਣੀ ਆ ਡਿੱਗਦਾ ਬਸ, ਇੱਥੇ ਕੁਛ ਨਹੀਂ ਡੈਡ ਉਹਦਾ ਭੂੰਡ ਜੇ ਹੈਗੇ ਆ ਇੱਥੇ। ਆ ਬੁੜੀਆਂ ਮੱਥੇ ਟੇਕੀ ਜਾਂਦੀਆਂ, ਦੇਖ ਲਓ। ਲੈ ਪ੍ਰੀਤੀ, ਆ ਲੋਕਾਂ ਦੇ ਅੰਧ ਵਿਸ਼ਵਾਸ ਵਾਧੂ ਦਾ। ਕਹਿੰਦੇ ਇੱਥੇ ਪਾਣੀ ਮੀਂਹ ਡਿੱਗਦਾ ਇੱਥੇ, ਕਹਿੰਦੇ ਵੀ ਆਪ ਦੇ ਆਪ ਹੀ ਪਾਣੀ ਡਿੱਗੀ ਜਾਂਦਾ, ਇੱਥੇ ਕੋਈ ਪਾਣੀ ਪੂਣੀ ਨੀ ਡਿੱਗਦਾ ਇੱਥੇ, ਬਸ ਬਿੰਡੇ। ਉਹ ਕਿੱਥੇ ਆ ਓਏ ਉਹ ਭੂੰਡ ਜੇ ਕਿੱਥੇ ਆ? ਹੈਂ, ਕਿੱਥੇ ਬੈਠੇ ਆ? ਆ ਬੈਠੇ ਆ ਇੱਥੇ, ਆ ਦੇ ਆ ਬੈਠਾ, ਤੁਹਾਨੂੰ ਦੀਂਦਾ ਉਹ ਭੂੰਡ ਜਾ, ਆ ਦੇ ਬੈਠਾ, ਦਿਸ ਗਿਆ। ਤੇ ਇਹ ਬੈਠੇ ਆ ਇੱਥੇ ਬਸ ਉਹੀ ਲੋਕਾਂ ਦੇ ਅੰਧ ਆ। ਦੇਖ ਲੈ, ਜ਼ੂਮ ਹੋ ਗਿਆ ਤਾਂ ਇਹ ਇੱਕ ਆ ਬੈਠਾ ਆ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਇੱਥੇ। ਤੇ ਇਹ ਬਸ ਉਹੀ ਉਧਰ ਬੁੜੀਆਂ ਆਪਣੀਆਂ ਬੀਬੀਆਂ ਮੱਥੇ ਟੇਕੀ ਜਾਂਦੀਆਂ। ਲੈ ਕਿਹੜੇ ਪਿੰਡ ਆ ਬਾਈ? ਇੱਥੇ ਹੀ ਆਪਣੇ ਪਿੰਡ ਦੇ ਕੋਲ ਹੀ ਪੱਖੋ ਕੈਂਚੀਆਂ।
ਇਹ ਅੰਧ ਵਿਸ਼ਵਾਸ ਪੂਰਾ ਫੈਲ ਚੁੱਕਿਆ।
ਪੂਰਾ ਵਿਸ਼ਵਾਸ ਆ ਬੈਠਿਆ ਦੇਖੇ,
ਉਹ ਦੇਖੋ, ਤਿੰਨ ਤਿੰਨ ਚਾਰ ਚਾਰ ਇਕੱਠੇ।
ਆਹ ਦੇ ਬੈਠੇ ਤਿੰਨ ਆ ਬੈਠੇ ਆ।
ਦਰਖਤਾਂ ਦੀ ਤਾਂ ਭੈਣ ਕੱਢਤੀ ਇਹਨਾਂ ਦੀ।
ਇਹ ਹੁਣ ਇੰਨੀ ਦੂਰੋਂ ਤਾਂ ਆਪਾਂ ਨੂੰ ਦੇ ਦਿਸ ਨਹੀਂ ਸਕਦੇ।
ਉਹ ਬਾਣੇ ਵਾਲੇ ਤਾਂ ਕਹਿੰਦੇ ਅਸੀਂ ਆਉਂਦੇ ਆਂਗੇ, ਸਪਰੇਅ ਕਰਕੇ ਜਾਂਦੇ ਆ, ਕਹਿੰਦੇ ਪਰਸੋਂ ਨੂੰ
ਇਹਨਾਂ ਨੇ ਸਾਰੇ ਦਰਖਤ ਸੁਕਾ ਤੇ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਲੈ ਦਰਖਤ ਸਾਰੇ ਸੁੱਕਦੇ ਜਾਂਦੇ ਆ।
ਸੁੱਕ ਸੁਕਾ ਤੇ ਆਹ ਦੇਖੇ।
ਲੋਕ ਨੇ ਇੱਥੇ ਕਹਿੰਦੇ ਖੂਹ ਆ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ, ਅੱਜ ਇਹਨਾਂ ਨੇ ਇੱਥੇ ਭਰਤ ਵੀ ਪਾਤੀ ਤੇ ਕਹਿੰਦੇ ਅਸੀਂ ਗੁਰਦੁਆਰਾ ਬਣਾਉਣਾ। ਤੇ ਆਹ ਇੱਥੇ ਮੱਥਾ ਵੀ ਟੇਕਣ ਲੱਗ ਗਿਆ ਅੱਜ ਲੋਕ, ਤੇ ਇੱਥੇ ਅੱਜ ਭੋਗ ਵੀ ਮਿਲਣ ਲੱਗ ਗਿਆ। ਭੋਗ ਲੈਣਾ ਦਾ ਕਿਸੇ ਨੇ ਆ ਜਾਓ। ਆਹ ਇੱਥੇ ਮੱਥਾ ਟੇਕੀ ਜਾਂਦਾ। ਮੈਂ ਤਾਂ ਆਖਿਆ ਵੀ ਚੱਕੋ ਪੈਸੇ ਜੇ ਤੇ ਪਾਓ ਜੇਬ ਚ। ਤੇ ਆ ਦੇ ਬਸ ਇੱਥੇ ਆ ਆਪਣੇ ਬੰਦੇ ਖੜੇ ਆ ਜਿਹੜੇ ਇਹ ਪੜ੍ਹੇ ਲਿਖੇ ਵਧੀਆ ਹੈਗੇ, ਇਹ ਇਹਨਾਂ ਦਾ ਵਿਰੋਧ ਕਰਦੇ ਆ। ਤੇ ਇੱਕ ਮੇਰੇ ਹੀ ਬਾਬਾ ਜਿਹਾ ਗਲ ਪੈ ਗਿਆ ਤੇ ਕਹਿੰਦਾ ਵੀ ਤੂੰ ਚੱਕ ਲੈ ਜੇ ਪੈਸੇ ਚੱਕਣੇ ਆ।
ਸੁਣੀ ਨਹੀਂ ਜਾ ਰਹੀ ਇੱਥੇ ਕਿਸੇ ਦੀ।
ਕੋਈ ਨਹੀਂ ਇੱਥੇ ਕਿਸੇ ਦੀ ਸੁਣਦਾ। ਤੇ ਬਾਈ ਵੀ ਆਏ ਵੇ ਇੱਥੇ ਦੂਜੇ ਵਣ ਵਿਭਾਗ ਵਾਲੇ, ਤੇ ਉਹ ਵੀ ਕਹਿੰਦੇ ਇੱਥੇ ਡੱਕਾ ਨਹੀਂ ਹੈਗਾ। ਕਹਿੰਦੇ ਆਹ ਤੁਹਾਨੂੰ ਆਵਾਜ਼ ਸ਼ਾਇਦ ਸੁਣਦੀ ਹੋਵੇ, ਸ਼ਾਇਦ ਨਾ ਸੁਣਦੀ ਹੋਵੇ, ਪਰ ਮੈਨੂੰ ਸੁਣੀ ਜਾਂਦੀ ਹੈ। ਹੈਂ ਬਾਈ?
ਚਲੋ ਕੋਈ ਨਾ ਬਈ ਯਾਰ, ਇਹ ਦੁਨੀਆਦਾਰੀ ਹੈ, ਚਲੋ ਹੁਣ ਕੀ ਕਹਿ ਸਕਦੇ।
ਤੇ ਇੱਥੇ ਹੁਣ ਕੱਲ ਨੂੰ ਪੈਸਟੀਸਾਈਡ ਕਰਨਗੇ, ਸਪਰੇਅ ਕਰਨਗੇ, ਤੇ ਇੱਥੇ ਕੱਲ ਨੂੰ ਸਾਰਾ ਮੀਂਹ ਮੂੰਹ ਬੰਦ ਹੋ ਜਾਣਾ। ਪੈ ਗਏ ਪੈ ਗਏ ਮੇਰੇ ਗਲ ਤਾਂ ਪੈ ਗਏ।
ਵੇਲੇ ਲਓ ਗਲ ਪਏ ਨੂੰ ਹੀ ਇੱਥੇ। ਅੱਜ ਤਾਂ ਹਜੇ ਇਕੱਠ ਘੱਟ ਆ, ਕੱਲ ਤਾਂ ਆਪਣੀਆਂ ਬੀਬੀਆਂ ਦੀ ਲਾਈਨ ਲੱਗੀ ਵੀ ਸੀਗੀ ਪੂਰੀ ਇੱਥੇ, ਕੋਈ ਕਿੰਨੇ ਟੇਕਦਾ ਸੀ, ਕੋਈ ਕਿੰਨੇ ਟੇਕਦਾ ਸੀ। ਹੁਣ ਕਹਿੰਦੇ ਸੀ ਇੱਥੇ ਗੁਰਦੁਆਰਾ ਬਣਾਉਣਾ। ਆਹ ਬਾਈ ਆ ਉਹ ਖੜਾ ਆਪਣੇ ਕੋਲ ਇੱਥੇ ਵਣ ਵਿਭਾਗ ਵਾਲਾ। ਆ ਮੈਂ ਆਹ ਦੇ ਜੁੱਤੀਆਂ ਲਾਤੀਆਂ ਨੰਗੇ ਪੈਰ। ਮੈਂ ਤੁਹਾਡੀ ਗੱਲ ਕਰਾਉਣਾ ਇੱਕ ਮਿੰਟ ਬਾਈ ਨਾਲ, ਜਿਹੜਾ ਵਣ ਵਿਭਾਗ ਤੋਂ ਆਇਆ ਵਾ, ਉਹਦੇ ਨਾਲ ਮੈਂ ਤੁਹਾਡੀ ਗੱਲ ਕਰਾਉਣਾ। ਵੀਰੇ ਆਪਾਂ ਫੇਸਬੁੱਕ ਤੇ ਲਾਈਵ ਹੋਏ ਵੇ ਆ, ਆਹ ਦੱਸਿਓ ਮਾੜਾ ਜਿਹਾ ਵੀ ਕੀ ਕੁਛ ਹੈਗਾ ਇੱਥੇ।
ਹਾਂਜੀ ਵੀਰ ਜੀ, ਹੈਲੋ। ਬਸ ਯਾਰ, ਥੋੜਾ ਜਿਹਾ ਕੀੜੇ ਹੈਗੇ, ਪੈਸਟੀਸਾਈਡ ਤਾਂ ਫਰਵਾ ਦਾਂਗੇ, ਉਹਦੇ ਕਾਰਨ ਹੈਗੇ ਆ, ਲੋਕਾਂ ਦੇ ਵਿਸ਼ਵਾਸ ਤੇ ਪੈਸੇ ਚੜਾ ਰਹੇ ਹੈਗੇ ਆ, ਇਹ ਠੀਕ ਨਹੀਂ, ਲੋਕਾਂ ਨੂੰ ਦੂਰ ਰਹਿਣਾ ਚਾਹੀਦਾ ਬਸ ਇਸ ਤੋਂ, ਇਹੀ ਕਹਾਂਗੇ।
ਠੀਕ ਹੈ ਵੀਰੇ, ਇਹ ਕਰਾ ਦਿਓ ਤੁਸੀਂ ਫਿਰ ਕੱਲ ਨੂੰ ਛੇਤੀ।
ਓਕੇ।
ਤੇ ਹੋਰ ਬਾਈ ਇੱਥੇ ਕੁਛ ਨਹੀਂ ਹੈਗਾ, ਬਸ ਇੱਥੇ ਅੰਧ ਵਿਸ਼ਵਾਸ ਹੈਗਾ ਸਾਰਾ ਕੁਛ। ਆਹ ਲੋਕ ਕਿਵੇਂ ਇਕੱਠ ਕਰੀ ਜਾਂਦੇ ਆ ਇੱਥੇ। ਦੇਖ ਇੱਥੇ ਕਹਿੰਦੇ ਖੂਹ ਆ, ਖੂਹ ਚੋਂ ਪਾਣੀ ਨਿਕਲੂ। ਪਾਣੀ ਤਾਂ ਪਤਾ ਨਹੀਂ ਚਾਰ ਸੌ ਫੁੱਟ ਤੇ ਜਾਇਆ ਪਿਆ, ਪਾਣੀ ਖੂਹ ਚੋਂ ਕਿੱਥੋਂ ਨਿਕਲਿਆ? ਮੈਂ ਤੁਹਾਨੂੰ ਦਿਖਾਉਣਾ ਖੂਹ ਵੀ। ਗੁਰਜਾਪ ਸਿੰਘ ਲੈ ਲੈ ਕੀ ਬਾਈ ਇੱਥੇ ਤਾਂ ਆਹੀ ਕੁਛ ਆ। ਦੇਖ ਇੱਥੇ ਮੱਥਾ ਟੇਕੀ ਜਾਂਦੇ ਨੇ। ਆਹਾ ਬਾਬਾ ਬੜਾ ਡੇਰਾ ਬਣਾਉਣ ਦੇ।
ਕਿੱਥੋਂ ਦਾ ਜੀ? ਭਗਤਪੁਰ।
ਆਹਾ ਕਹਿੰਦੇ ਖੂਹ ਆ, ਕਹਿੰਦੇ ਇਹਦੇ ਵਿੱਚ ਪਾਣੀ ਕੱਢਣਾ ਹੁਣ ਅਸੀਂ। ਮੈਂ ਕਿਹਾ ਭਾਈ ਕੱਢ ਲਓ ਪਾਣੀ। ਆਹ ਦੇਖੋ ਜੀ ਬਾਬੇ ਨਾਲ ਥੋੜੀ ਮੈਂ ਗੱਲ ਕਰਾਉਣਾ, ਜਿਹੜਾ ਇੱਥੇ ਦੱਸਦੇ ਆ ਵੀ।
ਗੁਰਦੇਵ ਸਿੰਘ ਜੀ ਇਹ ਨਾਮ ਤੁਹਾਡਾ? ਗੁਰਦੇਵ ਸਿੰਘ, ਭਗਤਪੁਰੇ ਮੋੜ ਤੋਂ।
ਹਾਂ ਹਾਂ, ਮੈਂ
ਮੇਰੀ ਗੱਲ ਸੁਣੋ ਪਹਿਲਾਂ ਮੇਰੀ ਇੱਕ ਇੱਧਰ।
ਸੁਣਾ ਸੁਣਾ।
ਦੇਖੋ, ਇਹ ਸਰਕਾਰੀ ਜਗ੍ਹਾ ਹੈਗੀ ਹੈ, ਲੋਕ ਵਰਤ ਰਹੇ ਹੈਗੇ ਜਿਹੜੇ ਤੁਹਾਡੇ।
ਨਹੀਂ, ਇਹਨੂੰ ਰੋਕਦਾ ਨਹੀਂ ਕੋਈ, ਤੁਹਾਡੀ ਜਗ੍ਹਾ ਨੂੰ ਕੋਈ ਨਹੀਂ ਰੋਕਦਾ।
ਹਾਂ, ਨਹੀਂ, ਇੱਥੇ ਜੋ ਚੱਲ ਫਿਰ ਰਹੇ ਭਰਤ ਪਾਈ ਹੈਗੀ ਹੈ, ਇਹਨਾਂ ਖਿਲਾਫ। ਇੱਕ ਮਿੰਟ ਵੀਰੇ ਯਾਰ, ਬੰਦ ਕਰ
ਇਹ
ਕੋਈ ਗੱਲ
ਪਲੀਜ਼, ਪਲੀਜ਼ ਯਾਰ,
ਤਾਂ ਖੂਹ ਦੀ ਖਾਤਰ ਹੀ ਕਰਿਆ,
ਕੋਈ ਨਾ ਕੋਈ ਨਾ।
ਠੀਕ ਹੈ, ਫਿਕਰ ਨਾ ਬਸ ਸਰਕਾਰੀ
ਇਹ ਤਾਂ ਖੂਹ ਦੀ ਖਾਤਰ ਹੀ ਕਰਿਆ ਵੀ ਮਿੱਟੀ ਕੱਢਾਂਗੇ।
ਤੂੰ ਕਰਨਾ ਹੈਗਾ ਬਾਬੇ ਆਪਦਾ।
ਤੈਨੂੰ ਦੋ ਕਨਾਲਾਂ ਜਗ੍ਹਾ ਉੱਥੇ ਜੋ ਆਪਦਾ ਮਰਜ਼ੀ ਹੋਵੇ, ਠੀਕ ਹੈ? ਇਹ ਸਰਕਾਰੀ ਜਗ੍ਹਾ ਦੀ ਵਰਤੋਂ ਨਾ ਕਰ, ਠੀਕ ਹੈ?
ਨਾ ਇੱਥੇ ਕੋਈ ਨਹੀਂ ਬੋਲਦਾ। ਨਹੀਂ ਨਹੀਂ, ਇਹਨੂੰ ਕੋਈ ਨਹੀਂ ਕਰਦਾ।
ਮੇਰੀ ਗੱਲ ਸੁਣ, ਮੇਰੇ ਖਿਲਾਫ ਲਿਖ ਕੇ ਦਊਂਗਾ, ਲੋਕਾਂ ਨੂੰ ਅੰਧ ਵਿਸ਼ਵਾਸ ਤੇ ਨਾ ਪਾ, ਠੀਕ ਹੈ ਨਾ?
ਕੌਣ? ਮੈਂ ਨਹੀਂ ਬੋਲਦਾ।
ਤੂੰ ਪਾ ਰਿਹਾ ਹੈਗਾ,
ਉਹ ਮੈਨੂੰ ਬਾਰਾਂ ਵਜੇ ਲੈ ਕੇ ਆਇਆ, ਮੈਨੂੰ ਤਾਂ ਭਲਿਆ ਲੋਕਾਂ ਇੱਥੇ ਆ ਮੁੰਡਾ ਖੜਾ ਜਿਹੜਾ ਲੈ ਕੇ ਆਇਆ, ਉਹਨੂੰ ਪੁੱਛ ਲੈ।
ਕੋਈ ਨਾ, ਫਿਰ ਤੂੰ ਆਪਦਾ ਜਵਾਬ ਦੇਈ ਹੈਗਾ, ਸਾਨੂੰ ਇਹ ਨਹੀਂ ਪਤਾ ਹੈਗਾ। ਦੇ ਹੋਰ ਜੀ ਕੀ ਹਾਲ ਹੈ? ਹਾਂਜੀ, ਠੀਕ ਹੋ?
ਆ ਬਾਈ ਲੈ ਕੇ ਲੈ ਚੱਲਿਆ ਤੇ
ਇਹ ਲੋਕਾਂ ਨੂੰ ਅੰਧ ਵਿਸ਼ਵਾਸ 'ਚ ਨਾ ਪਾਓ ਇਹ ਚੀਜ਼ਾਂ। ਪੜ੍ਹੇ ਲਿਖੇ ਮੁੰਡੇ ਹੈਗੇ ਆ।
ਵੈਰੀ ਗੁੱਡ, ਬਹੁਤ ਵਧੀਆ ਕੀਤਾ ਜੀ।
ਬਾਬਾ ਜੀ ਲਿਖ ਕੇ ਤੁਹਾਡੇ ਖਿਲਾਫ ਦਰਖਾਸਤ ਦਊਂਗਾ, ਲੋਕਾਂ ਨੂੰ ਅੰਧ ਵਿਸ਼ਵਾਸ ਚ ਪਾਏ। ਨਾਲੇ ਇਹ ਭਰਤ ਪਾਈ ਹੈਗੀ ਹੈ, ਤੁਸੀਂ ਬੂਟੇ ਪੱਟੇ ਆ, ਸਭ ਤੋਂ ਵੱਡਾ ਪਾਪ ਹੈਗਾ ਬੂਟੇ ਪੱਟਣ ਦਾ ਤੁਹਾਨੂੰ।
ਕਿਹਨੇ ਪਟਾਏ ਨੇ?
ਜਿਹਨੇ ਪਟਾਏ ਹੈਗੇ ਕੋਈ ਨਹੀਂ ਉੱਥੇ ਦੱਸਦੇ ਹੈਗੇ।
ਮੈਨੂੰ ਕੀ ਪਤਾ, ਮੈਂ ਤਾਂ ਬਾਰਾਂ ਵਜੇ ਦਿੰਦੇ ਆਇਆ।
ਫਿਰ ਉਹ ਚੱਕ ਲਓ ਆਪਦਾ ਸਮਾਨ, ਚੱਕ ਲਓ
ਤੂੰ ਹੁਣ ਬਾਬਾ ਜੀ ਦਾ
ਮੈਨੂੰ ਕੀ ਪਤਾ ਵੀ ਕਿਹਨੇ ਪਟਾਏ ਨੇ,
ਸਮਾਨ, ਚੱਕ ਲਓ।
ਸਮਾਨ ਚੱਕ ਲਾ ਉਹਦਾ।
ਕਿਹਨੇ ਪੱਟੇ ਨੇ। ਮੇਰੇ ਸਾਹਮਣੇ ਖੂਹ ਤਾਂ ਜ਼ਰੂਰ ਵੱਢੇ ਨੇ।
ਮੈਂ ਆਇਆ ਹੁਣੇ ਉੱਥੇ।
ਆ ਬਾਈ ਚੱਲਿਆ ਆਪਣੇ ਥਾਣੇ ਗਿਆ, ਥਾਣੇ ਗਏ ਆ ਤੇ ਰਿਪੋਰਟ ਦਰਜ ਕਰਾਉਣ।
ਦੋ ਗੱਡੀਆਂ ਭਰ ਕੇ ਆ ਗਈਆਂ।
ਕਾਹਦੀਆਂ?
ਆਹ ਦਰਸ਼ਨ
ਦੋ ਗੱਡੀਆਂ ਭਰ ਕੇ ਆ ਗਈਆਂ, ਦੋ ਗੱਡੀਆਂ ਭਰ ਕੇ ਆ ਗਈਆਂ ਬਾਈ। ਲੈ ਹੋਰ ਅੰਧ ਵਿਸ਼ਵਾਸ ਪੰਜਾਬ ਦੇ ਸਿਰ ਚੜ੍ਹ ਬੋਲ ਰਿਹਾ। ਦੇਖੋ, ਦੇਖ ਬੀਬੀਆਂ ਆਉਂਦੀਆਂ ਮੱਥਾ ਟੇਕਣ ਨੰਗੇ ਪੈਰੀਂ। ਗੱਡੀ 'ਚ ਹੀ ਰਹਿੰਦੀਆਂ ਹੁੰਦੀਆਂ। ਬੀਬੀ ਕਿੱਥੋਂ ਆਇਆ, ਕਿੱਥੋਂ ਆਇਆ?
ਅਸੀਂ ਤਾਂ ਮਾਨਸਾ ਜ਼ਿਲ੍ਹੇ ਚੋਂ।
ਮਾਨਸਾ। ਇੱਥੇ ਕੀ ਕਰਨਾ ਹੈ?
ਅਸੀਂ ਮੱਛਿਆ ਤੋਂ ਆਏ ਆ ਗਾਹਾਂ ਤੋਂ ਪਤਾ ਨਹੀਂ।
ਇੱਥੇ ਕੀ ਦੱਸ ਪਈ ਆ?
ਆ ਕਣੀਆਂ ਪਈ ਜਾਂਦੀਆਂ, ਪਈ ਜਾਂਦੀਆਂ।
ਉਹ ਦਰਖਤ ਸੁੱਕੇ ਪਏ ਆ, ਉਹਨਾਂ ਦਾ ਨੀ ਇੱਥੇ ਦਰਖਤ ਵੱਢਤੇ। ਵਿਹਲੇ ਲੋਕ ਆਪਣੇ ਸਾਰੇ ਮੱਥਾ ਟੇਕੀ ਜਾਂਦੇ ਆ। ਲੈ ਹੋਰ ਆ ਗਏ ਮਾਨਸਾ ਤੋਂ ਆ ਗਏ ਲੋਕ, ਹੋਰ ਇਕੱਠ ਹੋ ਗਿਆ ਬਾਈ। ਹੋਰ ਆਈ ਜਾਂਦੇ। ਤੁਸੀਂ ਕਿੱਥੋਂ ਆਏ ਬਾਈ?
ਸਹਿਣੇ ਤੋਂ।
ਸਹਿਣੇ ਤੋਂ ਆਏ ਆ। ਠੀਕ ਹੈ, ਠੀਕ ਹੈ, ਠੀਕ ਹੈ। ਟੇਕਤਾ ਮੱਥਾ?
ਅਸੀਂ ਤਾਂ ਨਹੀਂ ਟੇਕਦੇ, ਤੈਨੂੰ ਤਾਂ ਪਤਾ ਹੈਗਾ ਇਹਨਾਂ ਬਾਰੇ।
ਠੀਕ ਆ, ਬਸ ਠੀਕ ਆ।
ਇਹਦਾ ਦਰਖਤ ਆ ਯਾਰ, ਜਿੱਥੇ ਹੋਰ ਵੀ ਖੜੇ ਆ ਪੰਜ ਚਾਰ ਦਰਖਤ ਸੜਕ ਤੇ, ਉੱਥੇ ਵੀ ਡਿੱਗਦੇ ਹੈਗੇ।
ਟੇਕ ਉਹ ਤੇ ਮੱਥਾ ਟੇਕ ਰਿਹਾ। ਦੇਖੋ ਕਿੱਥੇ ਆ ਖੂਹ ਚਾਲੂ ਕਰਨਾ ਕਹਿੰਦੇ ਅਸੀਂ। ਲੋਕ ਤਾਂ ਫਿਰ ਕਮਲੇ ਹੋ ਗਏ ਆਪਣੇ ਜਿਹੜੇ ਬੋਰਾਂ ਤੇ ਪੈਸੇ ਲਾਈ ਜਾਂਦੇ ਆ। ਖੂਹ ਚਾਲੂ ਕਰਨਗੇ ਇਹ। ਚਾਰ ਸੌ ਸਾਲ ਪੁਰਾਣਾ ਖੂਹ ਆ ਕਹਿੰਦੇ। ਲੈ ਆਹ ਦੇਖ ਬਾਬਾ ਇਹ ਸਭ ਤੋਂ ਮੂਹਰੇ।
ਲੱਗਾ ਹੋਇਆ ਥੜੀ ਫੋਨ ਆ ਦੇਖ ਲਈ।
ਇਹ ਕੁਦਰਤੀ ਗੱਲ ਹੈ। ਆਹ ਪੈਂਦੀਆਂ ਕਣੀਆਂ ਦਾ ਉਹ ਮੇਰੀ ਸੁਣੋ, ਫੇਰ ਤੇ ਸੱਚੀਆਂ ਕੁੜੀਆਂ ਹਟਾ ਦੋ, ਬੰਦ ਕਰ ਲਓ ਇੱਕੇ ਜੀ ਨਿੱਕੀ ਆ ਜਿਹੜੀਆਂ।
ਸਪਰੇਅ ਕਰ ਦੇਣਗੇ। ਉਹ ਇਹ ਐਸੀ ਗੱਲ ਨਹੀਂ ਹੈਗੀ, ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਗੁਰਬਾਣੀ ਨੇ ਅੰਧ ਵਿਸ਼ਵਾਸ ਚੋਂ ਕੱਢਿਆ ਗਾ। ਤੁਸੀਂ ਆਪਾਂ ਲੋਕ ਨਾ ਪਾਓ ਇਹਨਾਂ ਆਹ ਜਿਹੜੀਆਂ ਚੀਜ਼ਾਂ ਨੇ ਵੀਰੇ, ਚਮਤਕਾਰ ਹੈ ਇਹ ਚਮ
ਕਿਹਨੂੰ ਪਾਉਂਦੇ ਸਰਦਾਰ? ਅਸੀਂ ਨਹੀਂ ਪਾਉਂਦੇ। ਹਾਂ, ਲਾ ਉੱਥੇ ਮੇਰੇ ਖੇਤ ਚ ਛੇਵੇਂ ਪਾਤਸ਼ਾਹ ਦੀ ਜਗ੍ਹਾ, ਨਾਲੇ ਸਿੱਧਾਂ ਦਾ ਧੂੰਆਂ, ਨਾਲੇ ਤਲਾਬ ਬਣਾਈ, ਇੱਟਾਂ ਢੋਈਆਂ ਪਈਆਂ। ਲਾ ਉੱਥੋਂ ਹਟਾ ਦੇ ਜਿਹਨੇ ਹਟਾਉਣਾ।
ਓਏ ਅੰਧ ਵਿਸ਼ਵਾਸ ਲੋਕਾਂ ਨੂੰ ਬਿਨਾਂ
ਉਹ ਅੰਧ ਵਿਸ਼ਵਾਸ ਕਿਉਂ? ਜੇ ਕੋਈ ਉੱਥੋਂ ਕੋਈ ਨਿਕਲ ਸਾਢੇ ਛੇ ਫੁੱਟ ਐਡਾ ਐਡਾ ਕੋਲਿਆਂ ਦਾ ਜੁਰ ਨਿਕਲੀ ਪੱਟਦਿਆਂ ਤੋਂ।
ਤੇ ਸਾਡੇ ਘਰੋਂ ਖੰਜਰ ਨਿਕਲੇ ਸ਼ਿਵਜੀ ਦਾ
ਸਾਨੂੰ ਕੀ ਪਤਾ ਸ਼ਿਵ ਜੀ, ਅਸੀਂ ਨਹੀਂ ਸ਼ਿਵ, ਓਏ ਅਸੀਂ ਨਹੀਂ ਸ਼ਿਵ ਜੀ ਸੁਬਜੀ ਨੂੰ ਮੰਨਦੇ, ਤਾਂ ਗੁਰੂ ਛੇਵੇਂ ਪਾਤਸ਼ਾਹ ਨੂੰ ਮੰਨਦੇ ਆ। ਆਹੋ,
ਕੌਣ ਜ਼ਿੰਮੇਵਾਰ ਹੈ?
ਅਸੀਂ ਨਹੀਂ ਸ਼ਿਵਜੀਆਂ ਸੁਬਜੀ ਅਸੀਂ।
ਰਮਾਲਾ ਸਾਹਿਬ ਦੀ ਬੇਅਦਬੀ ਕਰੀ ਜਾਂਦਾ ਤੂੰ।
ਉਹ ਮੈਂ ਨਹੀਂ ਕਰਦਾ ਯਾਰ, ਮੈਂ ਕਿਉਂ ਮੇਰੇ ਨਾਲ ਜਿੱਦਿਆ ਕਰਦਾ?
ਵਸਾਇਆ ਕਿਹਨੇ ਉੱਤੇ ਪੈਰ? ਕਿਹਨੇ ਵਸਾਇਆ?
ਮੁੰਡਿਆਂ ਨੇ ਲਿਆ ਕੇ ਵਿਛਾਇਆ,
ਕਿਹੜੇ ਕਿਹਨੇ ਵਸਾਇਆ?
ਮੈਨੂੰ ਕੀ ਪਤਾ ਕਿਹਨੇ ਵਿਛਾਇਆ, ਮੈਂ ਤਾਂ ਬਾਰਾਂ ਵਜੇ ਆਇਆ।
ਚੱਕ ਦੋ।
ਰਮਾਲਾ ਚੱਕੋ,
ਚੱਲ ਛੱਡ ਦੋ, ਕਿਹੜਾ ਚੱਕੂ ਪੈਸੇ ਸਾਡੇ ਨਾਲ?
ਪੈਸੇ ਚੱਕੋ, ਪੈਸੇ ਚੱਕੋ, ਰਮਾਲਾ ਛੱਡ ਦੋ। ਪੈਸੇ ਚੱਕ ਲੈ ਬਾਬਾ ਸਾਰੇ, ਚੱਕ ਲੈ ਪੈਸੇ, ਚੱਕ ਲੈ ਸਾਰੇ।
ਉਹ ਚੱਕ ਲਾ
ਆਹ ਦੇ ਪੈਸਿਆਂ ਪਿੱਛੇ ਖਿੱਚ ਫੋਟੋ, ਪੈਸਿਆਂ ਪਿੱਛੇ ਦੇਖ ਲੈ, ਰੌਲਾ ਹੀ ਪੈਸੇ।
ਸਾਈਡ ਸਾਈਡ ਤੇ ਰੌਲਾ ਹੀ ਪੈਸਿਆਂ ਦਾ।
ਅਸੀਂ ਮੁੱਲ ਲਿਆਏ
ਆਹ ਹੋ ਗਈ ਭਾਈ ਲੜਾਈ ਅੱਜ ਹੀ, ਪਹਿਲੇ ਦਿਨ, ਦੂਜਾ ਦਿਨ ਹੀ ਆ ਇਹ, ਦੂਜਾ ਦੂਜਾ।
ਪੈਸਿਆਂ ਪਿੱਛੇ
ਸਾਰੇ ਲਾਲਚ ਤਾਂ ਪੈਸਿਆਂ ਦੇ ਨੇ।
ਹਾਂ ਹਾਂ, ਸਾਰਾ ਕੁਝ ਪੈਸਿਆਂ ਦਾ ਹੀ ਆ ਇੱਥੇ। ਚੱਕ ਲੈ ਭਾਈ, ਚੱਕ ਲੈ।
ਨਹੀਂ ਯਾਰ, ਗੁਰਬਾਣੀ ਨੇ ਸਾਨੂੰ ਇਸ ਚੀਜ਼ਾਂ ਚੋਂ ਕੱਢਿਆ ਵਾ, ਇਦਾਂ ਥੋੜੀ ਹੁੰਦਾ।
ਗੁਰਬਾਣੀ ਨੇ ਐ ਕੱਢਿਆ ਵੀ ਚੱਕ ਨਾ ਚਲਾਓ, ਪੁੰਨਦਾਨ ਮਨਾ ਕਰੋ।
ਉਹਨਾਂ ਨਾਲ ਚੱਜ ਦੇ ਗਰੀਬ ਨੂੰ ਜਦੋਂ ਕਿਸੇ ਨੂੰ ਭੁੱਖੇ ਮਰ ਜਾਂਦਾ, ਲੋੜਵੰਦ ਬਿਮਾਰੀਆਂ ਤੋਂ
ਕਿਉਂ ਕਿਉਂ ਗਰੀਬ ਗਰੀਬ ਕਿ ਨੱਕੇ ਵੱਢ ਕੇ ਜਾਂਦਾ ਸਾਡੇ?
ਇੱਥੋਂ ਵਾਲੇ ਲੋਕ ਨੱਕੇ ਵੱਢਣਗੇ, ਇੱਥੋਂ ਵਾਲੇ ਲੋਕ।
ਗਰੀਬਾਂ ਨੂੰ।
ਮੱਥਾ ਟੇਕੀ ਜਾਂਦੇ ਆ ਲੈ ਦੱਸ।
ਬੇਸ਼ਰਮ।
ਆ ਬਾਈ ਨੇ ਰਮਾਲਾ ਚੱਕਤਾ ਤੇ ਇਹ ਕਹਿੰਦਾ ਸੀ ਗਰੀਬਾਂ ਨੂੰ ਤਾਂ ਪੈਸੇ ਦੇ ਨਹੀਂ ਸਕਦੇ, ਗਰੀਬ ਸਾਡੇ ਨੱਕੇ ਵੱਢ ਕੇ ਦਿੰਦੇ। ਤੇ ਬਹੁਤ ਵਧੀਆ ਬਾਈ ਨੇ ਕੰਮ ਕੀਤਾ ਇਹ, ਆਹ ਨਰਮਾਲਾ ਸਾਹਿਬ ਇਹਨੇ ਚੱਕ ਲਿਆ। ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਮੇਰੇ ਵੀਰ ਜਿੰਨੇ ਵੀ ਦੇਖ ਰਹੇ ਆ। ਕਿਵੇਂ ਜਿੰਦ, ਆਪਦੇ ਵਿਚਾਰ ਦੇ ਬਾਈ।
ਹਾਂ ਬਾਈ, ਕਿਵੇਂ
ਆਹ ਸਾਡਾ ਮੁੰਡਾ ਬਹੁਤ
ਤੂੰ ਇਕੱਲਾ ਹੀ ਨਹੀਂ ਢਾਬਣਾ ਬੇਟੇ।
ਬਈ, ਇਹ ਜਿਹੜਾ ਕੁਛ ਆਪਣੇ ਚੱਲ ਰਿਹਾ ਹੈ ਇੱਥੇ, ਮਾੜਾ ਜਿਹਾ ਦੱਸੀ ਤੂੰ ਕੀ ਕਹੇਗਾ।
ਵੀਰੋ, ਹੁਣ ਅਸੀਂ ਇੱਥੇ ਦੇਖਿਆ ਜੋ ਹਾਲਾਤ, ਮੌਜੂਦਾ ਹਾਲਾਤ ਨੇ, ਉਹ ਇਹ ਨੇ ਵੀ ਜਿਹੜੇ ਇੱਥੇ ਮੱਥਾ ਟੇਕ ਰਹੇ ਸੀ, ਰਮਾਲਾ ਵਿਛਾ ਕੇ ਮੱਥਾ ਟੇਕ ਰਹੇ ਸੀ, ਪਰ ਉਹ ਹੁਣ ਸਾਡੇ ਕੁਝ ਨੌਜਵਾਨਾਂ ਨੇ ਉਪਰਾਲਾ ਕੀਤਾ ਕਿ ਉਹ ਟਕਵੰਜੀ ਨੂੰ ਇੱਥੋਂ ਉਠਾਇਆ ਗਿਆ ਤੇ ਜਿਹੜੇ ਉਹ ਪੈਸੇ ਹੈ ਉਹ ਤਾਂ ਉਹ ਰੱਖ ਲਿਆ, ਪਰ ਅਸੀਂ ਰਮਾਲੇ ਦੀ ਬੇਅਦਬੀ ਨਹੀਂ ਹੋਣ ਦਿੱਤੀ। ਸੋ ਅਸੀਂ ਰਮਾਲਾ ਸਾਹਿਬ ਨੂੰ ਜਿਹੜਾ ਉਹ ਇਕੱਠਾ ਕਰ ਲਿਆ। ਸੋ ਇੱਕ ਬਹੁਤ ਵੱਡਾ ਵਹਿਮ ਆ ਜਿਹੜਾ ਇਹ ਪਾਇਆ ਜਾ ਰਿਹਾ ਦਿਨੋਂ ਦਿਨ। ਇਸ ਬਾਰੇ ਹੋਰ ਵੀ ਖੁਲਾਸੇ ਹੋਣਗੇ।
ਠੀਕ ਆ ਬਾਈ, ਤਾਂ ਠੀਕ ਆ ਬਾਈ, ਧੰਨਵਾਦ।
ਲੈ ਤੇਰੀ ਬੱਸ ਲੰਘ ਗਈ ਬਾਈ। ਠੀਕ ਆ।
ਆਪੇ ਜਿਹੜਾ ਕੋਈ ਇੱਥੇ ਮਾੜਾ ਕਰੂ ਉਹ ਭਰ ਲੂ, ਜਿਹੜਾ ਚੰਗਾ ਕਰੂ ਉਹ ਭਰ ਲੂ।
ਤੇ
ਮੈਂ ਤਾਂ ਹੈਰਾਨ ਆ ਪ੍ਰਚਾਰਕਾਂ ਦੇ, ਜਿਹੜੇ ਸਟੇਜਾਂ ਤੇ ਪ੍ਰਚਾਰ ਕਰਦੇ ਆ, ਉਹ ਇੱਥੇ ਆ ਕੇ ਕਹਿੰਦੇ ਨਾ ਸਰੇਆਮ ਵੀ ਇਹ ਝੂਠ ਦਾ ਪਲੰਦਾ, ਕਿ ਸਟੇਜਾਂ ਤੋਂ ਲੋਕਾਂ ਤੋਂ ਪੈਸਾ ਲੈਣਾ ਜਾਣਦੇ ਆ।
ਪੈ ਇੱਥੇ ਵੀ ਪੈਸਾ ਦੀ ਸਾਨੂੰ।
ਨਹੀਂ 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 ਜਦੋਂ ਵੱਡੀਆਂ ਵੱਡੀਆਂ ਸਟੇਜਾਂ ਲੱਗਦੀਆਂ ਉੱਥੇ ਕਹਿਣਗੇ ਪਖੰਡ ਆ, ਇੱਥੇ ਆ ਕੇ ਕੋਈ ਪ੍ਰਚਾਰਕ ਗੁੱਕੇ ਨਾ।
ਆਹ ਦੇਖਦੇ ਨਹੀਂ ਕੋਈ ਇੱਥੇ।
ਨਹੀਂ, ਇੱਥੇ ਇੰਨੇ ਪ੍ਰਚਾਰਕ ਨੇ, ਸ਼੍ਰੋਮਣੀ ਕਮੇਟੀ ਕਿੱਥੇ ਆ, ਇੱਥੋਂ ਦੀ ਸੰਸਥਾਵਾਂ ਕਿੱਥੇ ਨੇ? ਹੈ ਜਿਹੜੇ ਪ੍ਰਚਾਰਕ ਬਾਹਾਂ ਉੱਚੀਆਂ,
ਪਖੰਡ ਪਖੰਡ ਹੀ ਪੈਦਾ ਹੋ ਰਿਹਾ, ਪਖੰਡ ਹੀ
ਯਾਰ
ਨਹੀਂ ਨਹੀਂ ਜਿਹੜੇ
ਪੈਦਾ।
ਉਹ ਮੇਰੀ ਸੁਣੋ ਭਾਈ, ਓਏ ਬਾਦਲ ਵਰਗਾ ਉੱਥੇ ਮਰ ਗਿਆ ਲੜਦੇ ਗੋਲਕਾਂ ਖਾਤਰ, ਉਹਨਾਂ ਨੇ ਪੈਸਾ ਨਹੀਂ ਦਿੱਤਾ ਉੱਥੋਂ, ਉਹ ਸਿੱਖ ਨਹੀਂ
ਪ੍ਰਚਾਰਕ ਆ ਉੱਚੀਆਂ ਉੱਚੀਆਂ ਬਾਹਾਂ ਕਰ ਕਰਕੇ ਕਹਿੰਦੇ, ਉਹ ਆ ਕੇ ਦੱਸਣ। ਜਿਹੜੇ ਤਰਕਸ਼ੀਲ ਵਾਲੇ ਨੇ, ਤਰਕਸ਼ੀਲ ਵਾਲੇ ਕਹਿੰਦੇ ਅਸੀਂ ਨਾ ਜੀ, ਤਰਕਸ਼ੀਲ ਵਾਲੇ ਕੋਈ ਸਟੈਂਡ ਕਾਹਤੋਂ ਨਹੀਂ ਲੈਂਦੇ?
ਉਹ ਗੁਰੂ ਇੱਕ ਨਹੀਂ ਲੈਣੇ ਉੱਡਣੇ, ਉਹ ਤੇ ਗੈਰ ਕੇ ਆਉਂਦਾ ਉਹ।
ਸੀ। ਹਾਂ,
ਇੱਧਰ ਕਿੱਥੇ ਨੇ ਉਹ ਸੰਸਥਾਵਾਂ ਜਿਹੜੀਆਂ ਕਰੋੜਾਂ ਕਰੋੜਾਂ ਰੁਪਈਆ ਇਨਾਮ ਰੱਖਦੀਆਂ ਨੇਗੀਆਂ?
ਆ ਹੁਣ ਹੁਣ ਅੰਮ੍ਰਿਤਸਰ ਲੈ ਲਿਆ ਉਹਨੇ, ਜਿੱਤ ਲਿਆ। ਬੇਈਮਾਨ ਬੰਦੇ ਮਾਇਆ ਵਾਲੇ ਨਹੀਂ ਜਿੱਤਦੇ ਹੁੰਦੇ।
ਬਜ਼ੁਰਗੋ, ਚੁੱਪ ਕਰ ਜਾਓ।
ਆਹੋ, ਨਹੀਂ ਜਾ ਚੁੱਪ ਅੱਗੇ।
ਬਾਈ ਆ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਿਹਨੇ ਵੀ ਦੇਖੀ ਆ। ਤੇ ਇਹ ਅੱਜ ਕੱਲ ਤੁਸੀਂ ਦੇਖ ਹੀ ਲਓਗੇ ਹੋਵੇ ਪਿੰਡ ਪੱਖੋ ਕੈਂਚੀਆਂ ਚਰਚਾ 'ਚ ਹੈਗਾ। ਤੇ ਬਸ ਮੈਂ ਇਹੀ ਤੁਹਾਨੂੰ ਕਹਿਣਾਗਾ ਵੀ ਇਹ ਸ਼ੇਅਰ ਕਰੋ ਵੱਧ ਤੋਂ ਵੱਧ, ਲੋਕ ਆ ਜਿਹੜੇ ਅੰਧ ਵਿਸ਼ਵਾਸੀ 'ਚ ਪੈ ਰਹੇ ਆ। ਤੇ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਤੇ ਇੱਥੇ ਕਹਿੰਦੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਲਗਾਤਾਰ। ਆਹ ਬੋਹੜ ਥੱਲੇ ਮੈਂ ਤੁਹਾਨੂੰ ਦਿਖਾਉਣਾ ਦਰਖਤ, ਤੇ ਮੀਂਹ ਤਾਂ ਕਾਹਦਾ, ਇੱਥੇ ਨਾ ਇੱਕ ਬੀਂਡੇ ਹੁੰਦੇ ਆ ਜਿਹੜੇ, ਉਹ ਇੱਥੇ ਖੂਹ ਸੀਗਾ, ਉਹ ਇਹਨਾਂ ਨੇ ਬੰਦ ਬੁੰਦ ਕਰਤਾ ਤੇ ਉੱਥੋਂ ਨਿਕਲ ਕੇ ਸਾਰੇ ਦਰਖਤਾਂ ਤੇ ਬਹਿ ਗਿਆ। ਦਰਖਤ ਦੇਖੋ ਮੈਂ ਦਿਖਾਉਣਾ, ਸੁੱਕੀ ਜਾਂਦੇ ਆ ਦਰਖਤਾਂ ਦੇ ਪੱਤੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਬੈਠਾ ਇੱਕ ਮੇਰੇ ਪੈ ਗਿਆ ਨਿਗਾਹ, ਇਹ ਆਹ ਦੇਖੋ ਜੇ ਤੁਹਾਨੂੰ ਦੀਂਦਾ ਹੋਵੇ ਤਾਂ, ਇਹੋ ਜੇ ਹਜ਼ਾਰਾਂ ਹੀ ਨਾ ਉੱਤੇ ਬੈਠੇ ਆ ਉਹ ਉੱਤੇ। ਹੁਣ ਆਪਾਂ ਨੂੰ ਦੀਂਦੇ ਨੇ, ਉਹ ਵੈਸੇ ਆਏ ਸੀਗੇ ਹੁਣ ਤਾਂ ਵਣ ਵਿਭਾਗ ਵਾਲੇ, ਤੇ ਉਹ ਕਹਿੰਦੇ ਅਸੀਂ ਸਵੇਰੇ ਇਹਨਾਂ ਦਾ ਪੈਸਟੀਸਾਈਡ ਕਰਾਂਗੇ, ਉੱਤੇ ਸਪਰੇਅ ਕਰਾਂਗੇ ਇਹਨਾਂ ਦਰਖਤਾਂ ਤੇ। ਤੇ ਪਰ ਲੋਕ ਆ ਜਿਹੜੇ ਮੰਨਣ ਨੂੰ ਨਹੀਂ ਤਿਆਰ ਹੈਗੇ। ਇੱਥੋਂ ਦੇ ਕੁਝ ਜਿਹੜੇ ਆਪਣੇ ਪੜ੍ਹੇ ਲਿਖੇ ਨੌਜਵਾਨ ਹੈਗੇ ਆ, ਉਹ ਤਾਂ ਇਹਦੇ ਵਿਰੋਧ 'ਚ ਹੈਗੇ ਆ ਪੂਰੇ, ਪਰ ਬੁੜੀਆਂ ਨਹੀਂ ਟਿਕਦੀਆਂ, ਮੱਥਾ ਟੇਕੀ ਜਾਂਦੀਆਂ।
ਇੱਕ ਮਿੰਟ, ਮੈਂ ਤੁਹਾਡੀ ਆ ਬਾਈ ਪੱਤਰਕਾਰ ਨੇ, ਆਪਾਂ ਪ੍ਰੈਸ ਰਿਪੋਰਟਰ ਨੇ, ਮੈਂ ਇਹਦਾ ਨਾ ਤੁਹਾਡੀ ਗੱਲ ਕਰਾਉਣਾ। ਬਾਈ ਜੀ, ਦੱਸੋ ਇਹ ਕੀ ਹੋ ਰਿਹਾ, ਜਿਹੜਾ ਕੁਝ ਹੋ ਰਿਹਾ ਇੱਥੇ?
ਸਾਰਾ ਕੁਛ ਅੰਧ ਵਿਸ਼ਵਾਸ ਹੈ ਜੀ। ਇਹ ਦਰਖਤ ਦੇ ਉੱਤੇ ਟਿੱਡੇ ਲੱਗੇ ਆ ਸ਼ਹਿਦ ਦੀ ਮੱਖੀ ਜਿਹੇ, ਇਹ ਪਾਣੀ ਚੂਸਦੇ ਆ, ਚੂਸ ਕੇ ਉਹ ਪਿਚਕਾਰੀ ਮਾਰਦੇ, ਉਹ ਡਿੱਗਦਾ ਗਾ। ਉਹਨੂੰ ਲੋਕਾਂ ਨੇ ਅੰਧ ਵਿਸ਼ਵਾਸ ਕੇ ਧਾਰਮਿਕ ਸਥਾਨ ਬਣਾ ਕੇ ਲੁੱਟ ਦਾ ਸਾਧਨ ਬਣਾਉਣਾ ਚਾਹੁੰਦੇ, ਹੋਰ ਕੁਛ ਨਹੀਂ।
ਠੀਕ ਹੈ ਬਾਈ ਜੀ, ਧੰਨਵਾਦ। ਹਾਂਜੀ, ਤੁਸੀਂ ਦੇਖ ਲਿਆ ਸਾਰਿਆਂ ਨੇ, ਤੇ ਇਸ ਵੀਡੀਓ ਨੂੰ ਬਾਈ ਬਣ ਕੇ ਸਾਰੇ ਜਾਣੇ ਜਿਹਨੇ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਓਕੇ ਵੀਰੇ, thank you.
Sat Sri Akal.